ਪਿੱਛੇ ਜੇ ਨੌਂ ਜਨਵਰੀ ਨੂੰ ਇੱਥੇ ਅਜਗਣੀ ਦੀ ਘਟਨਾ ਹੋਈ ਸੀ। ਇਸ ਅੱਠ ਘਰਾਂ ਦੇ ਵਿੱਚ ਬਾਹਰੋਂ ਬੰਦੇ ਆ ਕੇ, ਕੁਝ ਲੋਕਲ ਬੰਦੇ ਸੀਗੇ, ਉਹਨਾਂ ਨੇ ਕੁੱਟਮਾਰ ਵੀ ਕੀਤੀ ਸੀ, ਅੱਗ ਵਗੈਰਾ ਵੀ ਲਗਾਈ ਸੀਗੀ। ਉਹਦਾ ਘਰਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਡੀਸੀ ਸਾਹਿਬ ਵੱਲੋਂ ਤੇ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਸੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਇਹ ਮਾਮਲਾ, ਤੇ ਉਹਨਾਂ ਸੀਐਮ ਸਾਹਿਬ ਨੇ ਫਿਰ ਪੰਜਾਹ ਹਜ਼ਾਰ ਪ੍ਰਤੀ ਘਰ ਜਿਹੜਾ ਹੈਗਾ ਸੀਐਮ ਰਿਲੀਫ ਫੰਡ ਚੋਂ ਇਹਨੂੰ ਜਾਰੀ ਕੀਤਾ ਰਿਪੇਅਰ ਵਾਸਤੇ, ਤੇ ਉਹ ਅੱਜ ਅਸੀਂ ਚੈੱਕ ਦੇਣਾ ਹੈ।
ਨਹੀਂ, ਕਿੰਨੇ ਘਰ ਸੀਗੇ ਜੀ?
ਅੱਠ ਘਰ ਸੀਗੇ ਜੀ।
ਤੇ ਹੋਰ ਵੀ ਕੋਈ ਸਹਾਇਤਾ ਦਿੱਤੀ ਜਾ ਰਹੀ ਕਿ
ਹਾਂਜੀ ਹਾਂਜੀ ਰੈੱਡ ਕਰਾਸ ਵੱਲੋਂ ਅਸੀਂ ਪ੍ਰਤੀ ਘਰ ਜਿਵੇਂ ਰਜਾਈਆਂ, ਕੰਬਲ ਦਿੱਤੇ ਨੇ, ਕਿਉਂਕਿ ਰਜਾਈਆਂ, ਕੰਬਲ, ਬਿਸਤਰੇ ਵੀ ਸੜ ਗਏ ਸੀ ਇਹਨਾਂ ਦੇ, ਤੇ ਇੱਕ ਅਸੀਂ ਭਾਂਡੇ ਦਿੱਤੇ ਇਹਨਾਂ ਨੂੰ, ਤੇ ਬਾਕੀ ਇੱਕ, ਇੱਕ ਰਾਸ਼ਨ ਵੀ ਦਿੱਤਾ ਇਹਨਾਂ ਨੂੰ।
ਐਸਡੀਐਮ ਸਾਹਿਬ ਦੱਸ ਹੀ ਦਿੱਤਾ। ਬਾਕੀ ਸਾਡੇ ਪੁਲਿਸ ਵੱਲੋਂ ਵੀ ਜਿਹੜੀ ਹੈਗੀ ਹੈ ਕਾਨੂੰਨੀ ਕਾਰਵਾਈ ਚੱਲ ਰਹੀ ਹੈ। ਐਫ ਆਈ ਆਰ ਦਰਜ ਕਰਕੇ ਜਿਹੜੇ ਤਫਤੀਸ਼ ਜਾਰੀ ਹੈ ਉਹਦੀ। ਗਿਆਰਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਬਾਕੀ ਵੀ ਜਿਹੜੇ ਰਹਿੰਦੇ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਸਾਰੇ ਗ੍ਰਿਫਤਾਰ ਕਰਕੇ ਜਿਹੜਾ ਉਹਨਾਂ ਨੂੰ ਉਹਨਾਂ ਦੇ ਉੱਤੇ ਕੇਸ ਚਲਾਓ ਚਲਾਇਆ ਜਾਊਗਾ।
ਕਿੰਨੇ ਸੀ ਜੀ ਅਮ, ਸੀ ਇਹ ਆਪਣਾ ਕਿੰਨੇ ਬੰਦੇ ਟੋਟਲ ਸੀ ਜਿਹੜੇ ਸੀਗੇ?
ਅਠਾਰਾਂ ਬੰਦੇ ਦਾ ਹੁਣ ਤੱਕ ਅਸੀਂ ਨਾਮਜ਼ਦ ਕਰ ਚੁੱਕੇ ਹਾਂ। ਬਾਕੀ ਹੁਣ ਜਿਹੜੇ ਇਹ, ਅ, ਅ, ਮਤਲਬ ਗਿਆਰਾਂ ਗ੍ਰਿਫਤਾਰ ਹੋ ਗਏ, ਗਿਆਰਾਂ ਤੋਂ ਸੱਤ ਜਿਹੜੇ ਰਹਿੰਦੇ ਆ, ਸੱਤਾਂ ਤੋਂ ਵੀ ਅੱਗੇ ਪੁੱਛਗਿੱਛ ਕਰਕੇ ਕਰਾਂਗੇ ਵੀ ਜਿਹੜੇ ਕੌਣ ਉਹਨਾਂ ਦੇ ਨਾਲ ਬੰਦੇ ਹੋਰ ਆਏ ਸੀ। ਅਠਾਰਾਂ ਬੰਦੇ ਅਸੀਂ ਨਾਮਜ਼ਦ ਕਰ ਚੁੱਕੇ ਹਾਂ ਹੁਣ ਤੱਕ।
ਇਹ ਦੱਸਿਆ ਦੱਸਿਆ ਜਾ ਰਿਹਾ ਕਿ ਪੰਜਾਹ ਤੋਂ ਵੀ ਵੱਧ ਬੰਦੇ ਸੀਗੇ ਜੀ ਇੱਥੇ।
ਜਿੰਨੇ ਵੀ ਹੋਣਗੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਜਾਊਗਾ।
ਅਣਪਛਾਤੇ ਕਿੰਨੇ ਸ਼ਾਮਲ ਕੀਤੇ ਜਾਣ?
ਅਣਪਛਾਤੇ ਪਹਿਲਾਂ ਤਾਂ ਸੱਤ ਬੰਦੇ ਹੀ ਜਿਹੜੇ ਹੈਗੇ ਬਾਈ ਨੇਮ ਲਿਖਾਏ ਸੀਗੇ, ਬਾਕੀ ਸਾਰੇ ਅਣਪਛਾਤੇ ਹੀ ਨੇ ਜਿੰਨੇ ਵੀ ਹੁਣ ਤੱਕ ਸੀਗੇ।
ਇਹ ਲੜਾਈ ਕਹਿੰਦੇ ਪਹਿਲਾਂ ਵੀ ਹੋਈ ਸੀਗੀ ਜੀ, ਕਿ ਪਹਿਲਾਂ ਪੁਲਿਸ ਨੇ ਕਿਉਂ ਨਹੀਂ ਕੋਈ ਕਾਰਵਾਈ ਕੀਤੀ ਜੀ?
ਨਹੀਂ, ਜਦੋਂ ਸਾਨੂੰ ਇਤਲਾਹ ਮਿਲੀ ਹੈ ਤੁਰੰਤ ਅਸੀਂ ਕਾਰਵਾਈ ਕੀਤੀ ਹੈਗੀ, ਜਦੋਂ ਵੀ ਪੁਲਿਸ ਕੋਲ ਇਤਲਾਹ ਪਹੁੰਚੀ ਹੈ।
ਨਹੀਂ, ਉਹਨਾਂ ਦੀ ਜਿਹੜਾ ਨੇ ਹੁਣ ਕੁੱਟਮਾਰ ਕੀਤੀ ਆ, ਉਹਨਾਂ ਦੀ ਪਹਿਲਾਂ ਕਹਿੰਦੇ ਕੁੱਟਮਾਰ ਹੋਈ ਸੀ, ਉਦੋਂ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਨਹੀਂ ਕਾਰਵਾਈ ਹੋਈ ਹੋਊਗੀ। ਨਹੀਂ ਹੋ- ਜੇ ਪੁਲਿਸ ਨੂੰ ਇਤਲਾਹ ਦਿੱਤੀ ਹੋਊਗੀ ਤਾਂ ਜ਼ਰੂਰ ਕਾਰਵਾਈ ਹੋਵੇਗੀ। ਇਹੋ ਜਿਹੀ ਕੋਈ ਮਤਲਬ ਮੇਰੇ ਧਿਆਨ 'ਚ ਨਹੀਂ ਲਿਆਂਦੀ ਗਈ ਵੀ ਜੇ ਨਹੀਂ ਕਾਰਵਾਈ ਹੋਈ ਉੱਥੇ।
ਬਹੁਤ ਬੜਾ ਰੱਖੋ।